ਅੱਜ ਬਹੁਤ ਇੰਟਰਸਟਿੰਗ ਵਿਸ਼ੇ ਤੇ ਗੱਲਬਾਤ ਹੋਣੀ ਆ, ਜਿਹਨੂੰ ਇਤਿਹਾਸ ਦੇ ਵਿੱਚ ਪੜ੍ਹਿਆ ਲਿਖਿਆ ਮੂਰਖ ਬਾਦਸ਼ਾਹ ਕਿਹਾ ਜਾਂਦਾ। ਸਿਆਣਾ ਬਹੁਤ ਸੀ, ਪਰ ਇਤਿਹਾਸ 'ਚ ਪ੍ਰਚਲਿਤ ਹੋ ਗਿਆ ਪੜ੍ਹਿਆ ਲਿਖਿਆ ਮੂਰਖ ਬਾਦਸ਼ਾਹ। ਤੇ ਇੱਕ ਮੈਂ ਹੋਰ ਗੱਲ ਦੱਸ ਦਿਆਂ, ਇੱਕ ਤੁਸੀਂ ਆਮ ਗੱਲ ਸੁਣੀ ਹੋਊਗੀ ਹੋਊਗੀ ਸਰਕਾਰ ਵੱਲੋਂ ਤੁਗਲਕੀ ਫਰਮਾਨ ਲਾਗੂ ਕੀਤਾ ਗਿਆ। ਜਦੋਂ ਕੋਈ ਹਨਾ ਨਾ ਸਿਆਣਾ ਕੰਮ ਕੀਤਾ ਗਿਆ ਹੋਵੇ ਸਰਕਾਰ ਵੱਲੋਂ, ਉਦੋਂ ਆਪਾਂ ਅਕਸਰ ਇਹ ਗੱਲ ਸੁਣਦੇ ਹਾਂ, ਤੁਗਲਕੀ ਫਰਮਾਨ ਲਾਗੂ ਕੀਤਾ ਗਿਆ, ਇਹ ਮਾੜਾ ਕਾਨੂੰਨ ਆ, ਇਹ ਮਾੜਾ ਕੰਮ ਆ, ਉਦੋਂ ਉਹਦੀ ਉਦਾਹਰਨ ਦਿੱਤੀ ਜਾਂਦੀ ਆ। ਅੱਜ ਆਪਾਂ ਗੱਲਬਾਤ ਕਰਾਂਗੇ Muhammad bin tughlaq ਦੀ, ਜਿਹਨੇ ਨੋਟਬੰਦੀ ਵੀ ਕਰਤੀ ਸੀ। ਨੋਟਬੰਦੀ ਆ ਹੁਣੇ ਹੀ ਨਹੀਂ ਹੋਈ ਮੋਦੀ ਵੇਲੇ, ਇਹ ਤੋਂ ਪਹਿਲਾਂ ਵੀ ਹੁੰਦੀਆਂ ਰਹੀਆਂ ਨੇ। ਕਾਗਜ਼ੀ ਨੋਟ ਚਲਾਉਣ ਦੀ ਪ੍ਰਕਿਰਿਆ ਚਲਾਉਣ ਦਾ ਵੀ ਉਹਨੇ ਯਤਨ ਕੀਤਾ ਸੀ। ਉਹਨੇ ਰਾਜਧਾਨੀ ਬਦਲਣ ਦਾ ਚੱਕਰ ਚੱਕਰ ਵੀ ਕੀਤਾ ਸੀ ਵੀ ਦਿੱਲੀਓਂ ਪੱਟ ਕੇ ਰਾਜਧਾਨੀ ਉਹ ਸੱਤ ਸੱਤ ਸੌ ਮੀਲ ਦੀ ਦੂਰੀ ਤੇ ਦੇਵਗਿਰੀ ਲੈ ਗਿਆ ਸੀਗਾ। ਉਹਦੇ ਇੰਟਰਸਟਿੰਗ ਕੰਮਾਂ ਤੇ, ਉਹਦੇ ਰੌਚਕ ਕਿੱਸਿਆਂ ਤੇ ਗੱਲਬਾਤ ਕਰਾਂਗੇ ਆਪਾਂ। ਗੱਲਬਾਤ ਕਰਾਂਗੇ Muhammad bin tughlaq ਦੀ, ਜਿਹੜਾ ਕਿ ਤੇਰਾਂ ਸੌ ਪੱਚੀ ਈਸਵੀ ਦੇ ਵਿੱਚ ਗੱਦੀ ਉੱਤੇ ਬੈਠਿਆ ਸੀ। ਇਹਦਾ ਅਸਲ ਨਾਂ ਜੂਨਾ ਖਾਂ ਸੀ, ਪਰ ਇਹਨੂੰ ਮੁਹੰਮਦ ਤੁਗਲਕ ਦੇ ਨਾਂ ਨਾਲ ਮਸ਼ਹੂਰ ਹੋਇਆ, Muhammad bin tughlaq ਵੀ ਕਿਹਾ ਜਾਂਦਾ। ਸਭ ਤੋਂ ਪਹਿਲਾਂ ਆਪਾਂ ਗੱਲਬਾਤ ਕਰੀਏ, ਇਹਨੇ ਰਾਜਧਾਨੀ ਬਦਲਣ ਵਾਲਾ ਫੈਸਲਾ ਲਿਆ। ਇਹਦੇ ਚਾਰ ਪੰਜ ਕੰਮ ਆ। ਇਹਨੇ ਕਿਹਾ ਯਾਰ ਵੀ ਹਮਲੇ ਮੰਗੋਲਾਂ ਦੇ ਬਹੁਤ ਹੁੰਦੇ ਰਹਿੰਦੇ ਆ, ਵੀ ਇੱਕ ਆਪਣਾ ਰਾਜ ਭਾਗ ਬਹੁਤ ਦੂਰ ਤੱਕ ਫੈਲ ਗਿਆ, ਵੀ ਦੱਖਣ ਤੇ ਵੀ ਨਿਗਾਹ ਰੱਖਣੀ ਆ, ਕਿਉਂਕਿ ਦੱਖਣ ਨੂੰ ਲਗਭਗ ਉਹਨੇ ਅਲਾਉਦੀਨ ਖਿਲਜੀ ਨੇ ਜਿੱਤ ਹੀ ਲਿਆ ਸੀਗਾ। ਤਾਂ ਇਹ ਅਮੀਰ ਵੀ ਬੰਦਾ ਬਹੁਤ ਸੀ, ਧਨ ਰਾਸ਼ੀ ਵੀ ਉਹਦੇ ਕੋਲ ਬਹੁਤ ਸੀ। ਇਹਨੇ ਫਿਰ ਫੈਸਲਾ ਕੀਤਾ ਵੀ ਆਪਾਂ ਦੇਵਗਿਰੀ ਨੂੰ ਰਾਜਧਾਨੀ ਬਣਾਈਏ, ਜਿਹਨੂੰ ਦੌਲਤਾਬਾਦ ਕਿਹਾ ਜਾਂਦਾ। ਉੱਥੋਂ ਤੱਕ ਸਭ ਤੋਂ ਪਹਿਲਾਂ ਤਾਂ ਉਹ ਸ਼ਹਿਰ ਨੂੰ ਵਸਾਇਆ, ਇਮਾਰਤ ਸਾਜੀ ਦਾ ਕੰਮ ਹੋਇਆ। ਫਿਰ ਉਹ ਦਿੱਲੀਓਂ ਲੈ ਕੇ ਉੱਥੋਂ ਤੱਕ ਸੱਤ ਸੌ ਮੀਲ ਦੀ ਇੱਕ ਪੱਕੀ ਸੜਕ ਬਣਾਈ ਵੀ ਉੱਥੇ ਜਾਣਾ ਹੋਊਗਾ ਸਾਰਿਆਂ ਨੇ। ਤੇ ਸਾਰਿਆਂ ਨੂੰ ਆਰਡਰ ਕਰਤਾ ਵੀ ਜਿੰਨੇ ਵੀ ਇੱਥੇ ਬੰਦੇ ਹੈਗੇ ਆ, ਭਾਵੇਂ ਉਹ ਵਜ਼ੀਰ ਆ, ਅਮੀਰ ਆ, ਦੁਕਾਨਦਾਰ ਆ, ਵਪਾਰੀ ਆ, ਆਮ ਲੋਕ ਆ, ਵੀ ਆਪਦੀ ਤਿਆਰੀ ਕਰ ਲਓ ਤੇ ਆਪਾਂ ਉੱਥੇ ਰਹਿਣਾ ਵਾ ਦੇਵਗਿਰੀ ਦੇ ਵਿੱਚ ਸਾਰੇ। ਕਿਉਂਕਿ ਹੁਣ ਜ਼ੋਰ ਕਿਹਦਾ ਚੱਲੇ ਬਾਦਸ਼ਾਹ ਦੇ ਅੱਗੇ। ਹੁਣ ਬਾਦਸ਼ਾਹ ਉਹ ਐਸਾ ਸੀਗਾ ਕਿ ਰੋਜ਼ ਇੱਕ ਬੰਦੇ ਨੂੰ ਭਿਖਾਰੀ ਤੋਂ ਵੀ ਕਿਸੇ ਨੂੰ ਅਮੀਰ ਬਣਾ ਦਿੰਦਾ ਸੀ ਤੇ ਰੋਜ਼ ਕਿਸੇ ਨਾ ਕਿਸੇ ਦਾ ਉਹ ਕਤਲ ਵੀ ਕਰਵਾ ਦਿੰਦਾ ਸੀ। ਇਹੋ ਜਿਹਾ ਬਾਦਸ਼ਾਹ ਸੀ, ਤੁਗਲਕੀ ਫਰਮਾਨ ਜਿਹਨੂੰ ਕਹਿ ਲਈਏ। ਤਾਂ ਉਹ ਲੋਕਾਂ ਨੇ ਵਿਦਰੋਹ ਕੀਤਾ, ਪਰ ਨਹੀਂ, ਗੱਲ ਨਹੀਂ ਬਣੀ। ਉਹਨੇ ਕਹਿੰਦਾ ਵੀ ਜਾਣਾ ਤਾਂ ਜਾਣਾ। ਲੋਕਾਂ ਨੇ ਫਿਰ ਕੀ ਕੀਤਾ ਕਿ ਗੱਡੇ ਲੱਦ ਲਏ। ਰਾਹ ਦੇ ਵਿੱਚ ਜਿਹਦੇ ਕੋਲ ਰਾਸ਼ਨ ਪਾਣੀ ਲੈਣ ਦੀ ਸਮਰੱਥਾ ਨਹੀਂ ਸੀ, ਉਹਨੂੰ ਫ੍ਰੀ ਦਿੱਤਾ ਗਿਆ। ਸਰਕਾਰੀ ਤੌਰ ਤੇ ਰਾਸ਼ਨ ਦਾ ਪ੍ਰਬੰਧ ਕੀਤਾ ਗਿਆ, ਸਹੂਲਤਾਂ ਦਿੱਤੀਆਂ ਗਈਆਂ ਜਿੰਨੀਆਂ ਕੁ ਉਸ ਜ਼ਮਾਨੇ ਦੇ ਵਿੱਚ ਹੁੰਦੀਆਂ ਸੀ। ਚਲੋ ਵੀ ਕਾਫਲਾ ਤੁਰ ਪਿਆ। ਕਾਫਲਾ ਕਿੱਧਰ ਨੂੰ ਤੁਰ ਪਿਆ? ਦੌਲਤਾਬਾਦ, ਜਿਹਨੂੰ ਦੇਵਗਿਰੀ ਕਿਹਾ ਜਾਂਦਾ। ਉਸ ਰਸਤੇ ਦੇ ਦਰਮਿਆਨ ਬਹੁਤ ਸਾਰੇ ਲੋਕ ਰਾਹ ਜਾਂਦੇ ਹੀ ਮਰ ਗਏ। ਕਠਿਨਾਈਆਂ ਇੰਨੀਆਂ ਸੀ, ਕਿਹੜਾ ਵੀ ਗੱਡੀ ਤੇ ਬੈਠਣਾ ਵੀ ਚੰਗੀ ਸਕਾਰਪੀਓ ਤੇ ਬੈਠਦੇ ਚਲੇ ਗਏ ਜਾਂ ਫਰਾਰੀ ਤੇ ਬੈਠੇ ਚਲੇ ਗਏ। ਉਹਦਾ ਗੱਡੇ ਸੀਗੇ, ਡਿਚਕ ਡਿਚਕ ਕਰਦੇ ਤੁਰੇ ਜਾਂਦੇ ਸੀ, ਪਰ ਰਾਹ ਦੇ ਵਿੱਚ ਬਹੁਤ ਸਾਰੇ ਲੋਕ ਮਰ ਗਏ। ਜਦੋਂ ਉੱਥੇ ਜਿਹੜੇ ਬਾਕੀ ਪਹੁੰਚ ਵੀ ਗਏ, ਉਹ ਬਹੁਤ ਉਦਾਸ ਸੀਗੇ, ਕਿਉਂਕਿ ਉਹਨਾਂ ਦੇ ਨਾਲ ਦੇ ਵਿਛੜ ਚੁੱਕੇ ਸੀ। ਦੂਜਾ ਇਹ ਕੁਝ ਹੀ ਸਮੇਂ ਦੇ ਦਰਮਿਆਨ ਉੱਥੇ ਨੇੜੇ ਤੇੜ ਦੇ ਏਰੀਏ ਦੇ ਵਿੱਚ ਕਬਰਸਤਾਨ ਹੀ ਕਬਰਸਤਾਨ ਹੋ ਗਏ ਸੀ ਦੌਲਤਾਬਾਦ ਦੇ ਨੇੜੇ।
ਬਹੁਤੇ ਲੋਕਾਂ ਨੂੰ ਉੱਥੋਂ ਦਾ ਪੌਣ ਪਾਣੀ ਪਸੰਦ ਨਾ ਆਇਆ, ਰਾਸ ਨਾ ਆਇਆ, ਜਿਹਦੇ ਕਰਕੇ ਲੋਕ ਮਰਨੇ ਸ਼ੁਰੂ ਹੋ ਗਏ। ਬਹੁਤੇ ਵਪਾਰੀਆਂ ਦੇ ਵਪਾਰ ਖਤਮ, ਬਹੁਤੇ ਕੀ ਲਗਭਗ ਸਾਰਿਆਂ ਦੇ ਵਪਾਰ ਖਤਮ ਹੋ ਗਏ। ਹੁਣ ਕਿੱਥੇ ਯਾਰ ਦੁਕਾਨ ਚੱਲਦੀ ਹੈ, ਚੰਗੇ ਥਾਂ ਕਿਸ ਦੀ ਪਾਈ ਹੋਣੀ ਆ, ਨਵੇਂ ਥਾਂ ਹੁਣ ਕਿਹੜੇ ਗਾਹਕ ਨੇ ਆਉਣਾ। ਤਾਂ ਇਸੇ ਚੱਕਰ ਦੇ ਵਿੱਚ ਉਹਨਾਂ ਦੇ ਦੁਕਾਨਦਾਰੀ ਕਾਰੋਬਾਰ ਫੇਲ ਹੋ ਗਏ। ਮਤਲਬ ਰਾਜ ਦੇ ਵਿੱਚ ਇੱਕ ਬਦਅਮਨੀ ਜੀ ਫੈਲ ਗਈ। ਵਜ਼ੀਰਾਂ ਨੇ, ਅਮੀਰਾਂ ਨੇ ਆਖਿਆ ਬਈ ਰਹਿਣਾ ਔਖਾ ਵਾ। ਫਿਰ ਮੁਹੰਮਦ ਬਿਨ ਤੁਗਲਕ ਨੇ ਫੈਸਲਾ ਕੀਤਾ ਵੀ ਜੇ ਤੁਹਾਡੀ ਆਹੀ ਗੱਲ ਆ, ਚਲੋ ਫਿਰ ਐਂ ਕਰੋ, ਹੁਣ ਫਿਰ ਵਾਪਸ ਚੱਲਦੇ ਹਾਂ। ਮਤਲਬ ਸਾਰੇ ਜਿਵੇਂ ਬਣੇ ਤਣੇ ਸੀ ਫਿਰ ਵਾਪਸ ਚਲੇ ਗਏ। ਵਾਪਸੀ ਜਾਣ ਸਮੇਂ ਫਿਰ ਮੌਤਾਂ ਹੋ ਗਈਆਂ। ਲੰਮਾ ਸਫ਼ਰ ਸੀਗਾ ਤੇ ਫਿਰ ਦੁਬਾਰੇ ਜਾ ਕੇ ਫਿਰ ਉੱਥੇ ਸਟੈਬਲਿਸ਼ ਹੋਣਾ ਕਿੰਨਾ ਔਖਾ ਕੰਮ ਸੀ। ਤੇ ਇਸ ਤਰੀਕੇ ਦੇ ਨਾਲ ਰਾਜਧਾਨੀ ਬਦਲੀ ਗਈ ਤੇ ਬਦਲ ਕੇ ਫਿਰ ਉੱਥੇ ਵਾਪਸ ਦਿੱਲੀ ਲਿਆਂਦੀ ਗਈ। ਅਸਲ ਦੇ ਵਿੱਚ ਇਹਦੇ ਨਾਲ ਇੱਕ ਫਾਇਦਾ ਵੀ ਹੋਇਆ ਮੁਹੰਮਦ ਬਿਨ ਤੁਗਲਕ ਦੇ ਨਾਲ। ਇਹਦੇ ਨਾਲ ਇਸਲਾਮ ਦਾ ਮੁੱਖ ਕੰਮ ਸੀਗਾ ਇਹਨਾਂ ਦਾ, ਤਾਂ ਇਸਲਾਮ ਦੱਖਣ ਦੇ ਵਿੱਚ ਫੈਲਿਆ। ਉਹਦੇ ਮਗਰ ਦਾ ਕਾਰਨ ਇਹ ਸੀ ਵੀ ਇੱਥੇ ਕਰਕੇ, ਕਿਉਂਕਿ ਦੱਖਣ ਦੂਰ ਪੈਂਦਾ ਵਾ, ਹਮਲੇ ਮੰਗੋਲਾਂ ਵਾਲੇ ਪਾਸੋਂ ਇੱਧਰੋਂ ਪੰਜਾਬ ਥਾਣੀ ਲੰਘ ਕੇ ਹੋਣੇ ਆ, ਤਾਂ ਇਸ ਕਰਕੇ ਦਿੱਲੀ ਦੇ ਥਾਂ ਤੇ ਦੱਖਣ ਜ਼ਿਆਦਾ ਸੇਫ ਆ। ਅਸਲ ਦੇ ਵਿੱਚ ਮੁਹੰਮਦ ਬਿਨ ਤੁਗਲਕ ਆਪਣੇ ਜ਼ਮਾਨੇ ਦੇ ਨਾਲੋਂ ਸੌ ਸਾਲ ਅੱਗੇ ਸੀਗਾ। ਉਹਦੀਆਂ ਕਹਿ ਸਕਦੇ ਆ ਕਿ ਇਹੋ ਜਿਹੇ ਫੈਸਲੇ ਉਹ ਦੂਰ ਅੰਦੇਸ਼ੀ ਗੱਲਾਂ ਸੋਚਦਾ ਰਹਿੰਦਾ ਸੀ, ਪਰ ਦੂਰ ਅੰਦੇਸ਼ੀ ਦੇ ਫੈਸਲਿਆਂ ਦੇ ਮਗਰ ਉਹ ਇਹ ਨਹੀਂ ਸੀ ਸੋਚਦਾ ਇਹਨਾਂ ਦੇ ਸਿੱਟੇ ਕੀ ਨਿਕਲਣਗੇ। ਉਹ ਫੈਸਲਾ ਸੋਚ ਲੈਂਦਾ ਸੀ ਆਹ ਕਰਨਾ, ਪਰ ਉਹਦੇ ਨਤੀਜੇ ਕੀ ਨਿਕਲਣਗੇ ਉਹਨਾਂ ਦੀ ਉਹ ਪਰਵਾਹ ਨਹੀਂ ਸੀ ਕਰਦਾ। ਜਦੋਂ ਨੁਕਸਾਨ ਹੋ ਜਾਂਦਾ ਸੀ ਫਿਰ ਕਹਿੰਦਾ ਸੀ ਚਲੋ ਯਾਰ ਫਿਰ ਐਂ ਕਰ ਲੈਂਦੇ ਹਾਂ, ਪਹਿਲਾਂ ਕੋਈ ਕਰ ਲੈਂਦੇ ਹਾਂ। ਇਹ ਤਾਂ ਸੀਗੀ ਰਾਜਧਾਨੀ ਬਦਲਣ ਦਾ ਕੰਮ। ਦੂਜਾ ਉਹਦੇ ਰਾਜ ਦੇ ਵਿੱਚ ਵੱਡਾ ਕੰਮ ਹੋਇਆ ਸੀਗਾ, ਕਿਸਾਨਾਂ ਤੇ ਟੈਕਸ ਲਾਤਾ। ਇਹ ਸੁਣਨ ਵਾਲੀ ਗੱਲ ਆ। ਗੰਗਾ ਤੇ ਜਮਨਾ ਨਦੀ ਦੇ ਦੇ ਵਿਚਕਾਰ ਨਾ ਬਹੁਤ ਉਪਜਾਊ ਮਿੱਟੀ ਹੁੰਦੀ ਸੀ, ਕਿਸਾਨ ਰਹਿੰਦੇ ਸੀ ਚੰਗੇ ਭਲੇ, ਖੁਸ਼ਹਾਲ ਸੀ ਤੇ ਇੱਥੋਂ ਹੀ ਬਗਾਵਤਾਂ ਜ਼ਿਆਦਾ ਹੁੰਦੀਆਂ ਸੀ। ਮੁਹੰਮਦ ਬਿਨ ਤੁਗਲਕ ਨੇ ਸੋਚਿਆ ਬਗਾਵਤਾਂ ਬਹੁਤ ਕਰਦੇ ਆ, ਇਹਨਾਂ ਦੀ ਆਮਦਨ ਬਹੁਤ ਹੈ, ਇਸ ਕਰਕੇ ਆਮਦਨ ਘਟਾਈਏ। ਪੰਜ ਪਰਸੈਂਟ ਤੋਂ ਵਧਾ ਕੇ ਨੇ ਦਸ ਪਰਸੈਂਟ ਖੇਤੀ ਦਾ ਟੈਕਸ ਲਾਤਾ। ਜਦੋਂ ਟੈਕਸ ਲਾਤਾ ਕਿਸਾਨ ਨਾਰਾਜ਼ ਹੋ ਗਏ, ਕੁਦਰਤੀ ਅਗਲੇ ਸਾਲ ਹੀ ਕਾਲ ਪੈ ਗਿਆ। ਤਾਂ ਜਿਹੜੇ ਕਿਸਾਨ ਸੀ ਉਹਨਾਂ ਨੇ ਵਿਦਰੋਹ ਕਰਤਾ, ਕਹਿੰਦੇ ਅਸੀਂ ਨਹੀਂ ਖੇਤੀ ਕਰਨੀ, ਕਰ ਲਓ ਆਪੇ ਜੋ ਕਰਨਾ। ਤੇ ਇਹ ਫਿਰ ਪਹਾੜਾਂ ਦੇ ਵੱਲ ਚਲੇ ਗਏ ਸੀ ਕਿਸਾਨ। ਤਾਂ ਮੁਹੰਮਦ ਬਿਨ ਤੁਗਲਕ ਨੇ ਫੌਜ ਘੱਲੀ ਵੀ ਜਿਹੜੇ ਜਿਹੜੇ ਕਿਸਾਨਾਂ ਨੇ ਬਗਾਵਤ ਕੀਤੀ ਆ ਇਹਨਾਂ ਨੂੰ ਸਖਤ ਸਜ਼ਾਵਾਂ ਦਿਓ, ਸਜ਼ਾਵਾਂ ਦਿੱਤੀਆਂ ਵੀ ਗਈਆਂ, ਪਰ ਕਿਸਾਨ ਫਿਰ ਵੀ ਲੋਟ ਨਾ ਆਏ। ਇਹ ਉਹਨਾਂ ਜ਼ਮਾਨਿਆਂ ਤੋਂ ਚੱਲਦੀ ਹੁੰਦੀ ਗੱਲ, ਹਜੇ ਤੱਕ ਵੀ ਕਿਸਾਨ ਕਹਿ ਸਕਦੇ ਆ ਕਿ ਇਹਨਾਂ ਨੂੰ ਦਬਾਉਣਾ ਬਹੁਤ ਔਖਾ ਵਾ, ਇਹਨਾਂ ਨਾਲ ਤਾਂ ਮਿਲ ਕੇ ਚੱਲਿਆ ਹੀ ਗੁਜ਼ਾਰਾ। ਉਦੋਂ ਬਾਅਦ ਦੇ ਵਿੱਚ ਕਹਿੰਦੇ ਮੁਹੰਮਦ ਬਿਨ ਤੁਗਲਕ ਨੇ ਸੋਚਿਆ ਵੀ ਹੁਣ ਪਿਆਰ ਨਾਲ ਨਿਬੇੜਦੇ ਆ। ਬਹੁਤ ਸਾਰੇ ਖੂਹ ਲਵਾਏ ਗਏ, ਕਰਜ਼ੇ ਦਿੱਤੇ ਗਏ, ਪਰ ਫਿਰ ਵੀ ਕਿਸਾਨਾਂ ਨੇ ਆਪਦੀ ਬਗਾਵਤ ਨਾ ਛੱਡੀ, ਆਪਣੀ ਅੜੀ ਨਾ ਛੱਡੀ, ਜਿਹਦੇ ਕਰਕੇ ਦੱਸਿਆ ਜਾਂਦਾ ਵੀ ਮੁਹੰਮਦ ਬਿਨ ਤੁਗਲਕ ਦੀ ਸਲਤਨਤ ਦੇ ਵਕਾਰ ਨੂੰ ਇੱਕ ਵੱਡਾ ਝਟਕਾ ਲੱਗਿਆ ਸੀਗਾ। ਇਹ ਦੂਜਾ ਝਟਕਾ ਸੀ, ਪਹਿਲਾਂ ਰਾਜਧਾਨੀ ਵਾਲਾ, ਫਿਰ ਇਹ ਖੇਤੀਬਾੜੀ ਕਿਸਾਨਾਂ ਨੇ ਝਟਕਾ ਲਾਇਆ। ਤੀਜਾ ਕੰਮ, ਸਿੱਕੇ ਬਣਾਉਣ ਵਾਲਾ। ਚੀਨ ਤੇ ਈਰਾਨ ਦੇ ਵਿੱਚ ਕਾਗਜ਼ੀ ਨੋਟ ਚੱਲਦੇ ਹੁੰਦੇ ਸੀਗੇ, ਤਾਂ ਮੁਹੰਮਦ ਬਿਨ ਤੁਗਲਕ ਨੇ ਸੋਚਿਆ ਵੀ ਆਪਾਂ ਵੀ ਚਲਾਈਏ, ਕਿਉਂਕਿ ਉਹਨਾਂ ਜ਼ਮਾਨਿਆਂ ਦੇ ਵਿੱਚ ਚਾਂਦੀਆਂ ਦੇ ਚਾਂਦੀ ਦੇ ਸਿੱਕੇ ਚੱਕ ਕੇ ਲਿਜਾਣੇ ਵਪਾਰੀ ਲਈ ਇੱਕ ਔਖਾ ਕੰਮ ਸੀ। ਆਪਦੀ ਜਾਣੀ ਤਾਂ ਇਹਨੇ ਸਹੀ ਫੈਸਲਾ ਕੀਤਾ ਸੀ ਵੀ ਕਿਉਂ ਨਾ ਆਪਾਂ ਚੰਦ ਰੁਪਈ ਕਾਗਜ਼ੀ ਨੋਟ ਚਲਾਈਏ। ਤਾਂ ਇਹਨੇ ਕੀ ਕੀਤਾ ਵੀ ਪੜਾਓ ਦਰ ਪੜਾਓ ਆਪਾਂ ਕੰਮ ਚਲਾਵਾਂਗੇ। ਪਹਿਲਾਂ ਇਹਨੇ ਸੋਚਿਆ ਵੀ ਤਾਂਬੇ ਦੇ ਚਲਾਏ, ਵੀ ਉਹਨੇ ਫਰਮਾਨ ਕੀਤਾ ਵੀ ਜਿਹੜੇ ਤਾਂਬੇ ਦੇ ਸਿੱਕੇ ਆ ਨਾ, ਇਹਨੂੰ ਤੁਸੀਂ ਚਾਂਦੀ ਦੇ ਸਿੱਕੇ ਦੇ ਬਰਾਬਰ ਹੀ ਮੰਨਣਾ। ਉਹ ਕਹਿੰਦੇ ਪਹਿਲਾਂ ਤਾਂ ਯਕੀਨ ਨਾ ਕੀਤਾ ਵਪਾਰੀਆਂ ਨੇ ਵੀ ਇਹ ਰਾਜਾ ਕੋਈ ਚਾਲਬਾਜ਼ੀ ਕਰਦਾ। ਫਿਰ ਚਲੋ ਹੌਲੀ ਹੌਲੀ ਯਕੀਨ ਹੋਇਆ। ਉਹ ਸਿੱਕੇ ਇੰਨੇ ਸਧਾਰਨ ਸੀਗੇ ਕਿ ਹਰੇਕ ਹੀ ਬਣਾ ਸਕਦਾ ਸੀਗਾ। ਲੋਕਾਂ ਨੇ ਉਹ ਘਰੇ ਬਣਾਉਣੇ ਸ਼ੁਰੂ ਕਰਤੇ। ਲੋਕਾਂ ਨੇ ਕਹਿ ਸਕਦੇ ਹਾਂ ਕਿ ਜਿਹੜੇ ਮਾੜੇ ਮੋਟੇ ਸੁਨਿਆਰੇ ਵੀ ਸੀ ਉਸ ਜ਼ਮਾਨੇ ਦੇ ਵਿੱਚ, ਉਹਨਾਂ ਨੇ ਸਿੱਕੇ ਘਰੇ ਢਾਲਣੇ ਸ਼ੁਰੂ ਕਰਤੇ। ਤਾਂ ਉਹਨੇ ਇਹ ਨਹੀਂ ਸੋਚਿਆ ਵੀ ਨਕਲੀ ਕਰੰਸੀ ਨੂੰ ਕਿਵੇਂ ਰੋਕਿਆ ਜਾਵੇ, ਇਹਦਾ ਪ੍ਰਬੰਧ ਨਾ ਕੀਤਾ। ਮੈਨੂੰ ਤਾਂ ਐਂ ਲੱਗਦਾ ਜਿਵੇਂ ਆਥਣ ਵੇਲੇ ਇੱਕ ਟਾਈਮ ਬੁੜੀਆਂ ਰੋਟੀਆਂ ਪਕਾਉਂਦੀਆਂ ਹੋਣਗੀਆਂ, ਦੂਜੇ ਟਾਈਮ ਨੂੰ ਕਹਿੰਦੇ ਹੋਣਗੀਆਂ ਭਰਾਵੋ ਚਟਨੀ ਨਾਲ ਹੀ ਖਾ ਲਓ ਰੋਟੀ, ਇਦੋਂ ਬਾਅਦ 'ਚ ਆਪਾਂ ਸਿੱਕੇ ਬਣਾਉਣ ਵੀ ਲੱਗਣਾ ਵਾ। ਲੋਕਾਂ ਨੇ ਕਦੇ ਮਣਾਂ ਦੇ ਹਿਸਾਬ ਨਾਲ ਸਿੱਕੇ ਬਣਾਉਣੇ ਸ਼ੁਰੂ ਕਰ ਲਏ। ਜਦੋਂ ਇਹ ਰਾਜੇ ਕੋਲੇ ਗੱਲ ਗਈ, ਉਹ ਕਹਿੰਦੇ ਜੀ ਜਾਲੀ ਕਰੰਸੀ ਬਹੁਤ ਆਈ ਜਾਂਦੀ ਆ। ਉਹ ਕਹਿੰਦਾ ਫਿਰ ਫੈਸਲਾ ਤਾਂ ਗਲਤ ਹੋ ਗਿਆ, ਐਂ ਕਰੋ ਫਿਰ, ਕਹਿੰਦਾ ਫੈਸਲਾ ਵਾਪਸ ਲੈਂਦੇ ਆ ਨੋਟਬੰਦੀ ਵਾਲਾ। ਉਹ ਕਹਿੰਦਾ ਵੀ ਜਿਨ੍ਹਾਂ ਕੋਲੇ ਜਾਲੀ ਕਰੰਸੀ ਵੀ ਹੈ ਜਾਂ ਕੋਈ ਵੀ ਕਰੰਸੀ ਹੈ, ਸਾਰੀ ਮੇਰੇ ਕੋਲ ਜਮ੍ਹਾਂ ਕਰਾ ਜਾਓ ਤੇ ਮੈਥੋਂ ਚਾਂਦੀ ਦੀ ਫਿਰ ਲੈ ਜਾਓ। ਹੁਣ ਲੋਕਾਂ ਨੇ ਤਾਂ ਨਕਲੀ ਜਿਹਨੇ ਬਣਾਈ ਸੀ ਢੇਰਾਂ ਦੇ ਢੇਰ ਲਾਤੇ ਦਰਬਾਰ ਦੇ ਅੱਗੇ ਵੀ ਇੰਨੀ ਕਰੰਸੀ ਇਕੱਠੀ ਹੋ ਗਈ। ਇਹਦੇ ਨਾਲ ਆਰਥਿਕ ਤੌਰ ਤੇ ਮੁਹੰਮਦ ਬਿਨ ਤੁਗਲਕ ਨੂੰ ਬਹੁਤ ਜ਼ਿਆਦਾ ਨੁਕਸਾਨ ਹੋਇਆ ਸੀਗਾ। ਇਸ ਦੇ ਵਕਾਰ ਦੇ ਨਾਲ ਕਹਿੰਦੇ ਉਹਦੀ ਆਰਥਿਕ ਕਮਜ਼ੋਰ ਹੋ ਗਿਆ, ਕਿਉਂਕਿ ਧਨ ਦੌਲਤ ਇਹਦੇ ਕੋਲ ਪਹਿਲਾਂ ਬਹੁਤ ਸੀ, ਅਲਾਉਦੀਨ ਖਿਲਜੀ ਤੋਂ ਲੈ ਕੇ ਇਹਦੇ ਪਿਓ ਗਿਆਸੁਦੀਨ ਕੋਲੇ, ਗਿਆਸੁਦੀਨ ਤੁਗਲਕ ਕੋਲੇ, ਪਰ ਇਹਦੇ ਰਾਜ ਦੇ ਵਿੱਚ ਫਿਰ ਉਹ ਇਦਾਂ ਇਹਦੀਆਂ ਨੀਤੀਆਂ ਦੇ ਕਰਕੇ ਫੇਲ ਹੋ ਗਈ। ਤਾਂ ਇਸ ਤੋਂ ਬਾਅਦ ਇਹਨੇ ਚੜ੍ਹਾਈ ਕੀਤੀ ਸੀਗੀ, ਖੁਰਾਸਾਨ ਦੇ ਉੱਤੇ ਚੜ੍ਹਾਈ ਕਰਤੀ, ਫੌਜ ਘੱਲੀ ਜਿਹਦੇ ਵਿੱਚ ਤਿੰਨ ਲੱਖ ਸੱਤਰ ਹਜ਼ਾਰ ਦੇ ਕਰੀਬ ਦੱਸਿਆ ਜਾਂਦਾ ਵੀ ਫੌਜ ਸੀ। ਖੁਰਾਸਾਨ ਇੱਧਰ ਮੰਗੋਲਾਂ ਦੇ ਹਮਲੇ ਬਹੁਤ ਹੁੰਦੇ ਸੀਗੇ, ਉਹਨਾਂ ਹਮਲਿਆਂ ਨੂੰ ਨਜਿੱਠਣ ਦੇ ਲਈ ਇਹਨੇ ਫੌਜ ਘੱਲੀ। ਉੱਥੇ ਅੱਬੂ ਸੈਯਦ ਨਾਂ ਦਾ ਇੱਕ ਕਬਜ਼ਾ ਹੁੰਦਾ ਸੀ, ਜੇ ਕਹਿ ਸਕਦੇ ਕਿ ਬਾਬਰ ਦੇ ਪੁਰਖਿਆਂ ਦੇ ਵਿੱਚੋਂ ਸੀ, ਤਾਂ ਉਹਦਾ ਕਬਜ਼ਾ ਸੀ। ਉਹਦੀ ਨਾ ਤਾਂ ਸਲਤਨਤ ਦੇ ਵਿੱਚ ਕਹਿ ਸਕਦੇ ਕਿ ਪਰਜਾ ਦੇ ਨਾਲ ਬਣਦੀ ਸੀ, ਨਾ ਗਵਾਂਢੀ ਸੂਬੇ ਨਾਲ ਬਣਦੀ ਸੀ। ਇਹਨੇ ਸੋਚਿਆ ਮੈਂ ਲਾਹਾ ਲਵਾਂ। ਇੱਕ ਤੌਰਾਨ ਦਾ ਸ਼ਾਸਕ ਸੀਗਾ ਸੀਰੀ ਨਾਂ ਦਾ ਬੰਦਾ, ਉਹਦੇ ਨਾਲ ਇਹਨੇ ਗੱਠਜੋੜ ਕਰ ਲਿਆ ਵੀ ਤੂੰ ਮੇਰੀ ਮਦਦ ਕਰੀਂ, ਆਪਾਂ ਖੁਰਾਸਾਨ ਦੇ ਵਿੱਚੋਂ ਅੱਬੂ ਸੈਯਦ ਨੂੰ ਖਤਮ ਕਰਾਂਗੇ। ਚਲੋ ਫੌਜ ਭੇਜੀ ਗਈ, ਫੌਜ ਨੂੰ ਲੰਮਾ ਸਮਾਂ ਲਗਭਗ ਇੱਕ ਸਾਲ ਤਨਖਾਹ ਦਿੱਤੀ ਗਈ ਖਜ਼ਾਨੇ ਦੇ ਵਿੱਚੋਂ। ਮੁਹਿੰਮ ਕੋਈ ਚੱਲੀ ਨਹੀਂ ਹਜੇ, ਬਸ ਉੱਥੇ ਜਾ ਕੇ ਬੈਠੇ ਆ, ਬੈਠਿਆਂ ਨੂੰ ਤਨਖਾਹ ਦਈ ਗਿਆ। ਜਦੋਂ ਤਨਖਾਹ ਦਈ ਗਿਆ ਤੇ ਉੱਧਰ ਫਿਰ ਜਿਹੜਾ ਤੌਰਾਨ ਦਾ ਸ਼ਾਸਕ ਸੀਗਾ ਹਾਕਮ, ਉਹਦੀ ਮੌਤ ਹੋ ਗਈ। ਜਦੋਂ ਉਹਦੀ ਮੌਤ ਹੋ ਗਈ ਤੇ ਉੱਧਰ ਅੱਬੂ ਸੈਯਦ ਦੀ ਪਕੜ ਫਿਰ ਖੁਰਾਸਾਨ ਤੇ ਮਜ਼ਬੂਤ ਹੋ ਗਈ। ਫਿਰ ਮੁਹੰਮਦ ਬਿਨ ਤੁਗਲਕ ਨੇ ਫੈਸਲਾ ਕੀਤਾ ਵੀ ਇੱਥੇ ਗੱਲ ਨਹੀਂ ਹੁਣ ਬਣਨੀ। ਇਹਨੇ ਫਿਰ ਬਣੀ ਤਣੀ ਫੌਜ ਮੋੜੀ ਤੇ ਵਾਪਸ ਆ ਗਿਆ। ਵਾਪਸ ਆ ਗਿਆ, ਇਹਨੇ ਸੋਚਿਆ ਵੀ ਹੁਣ ਹਿਮਾਲਿਆ ਦੀਆਂ ਜਿਹੜੀਆਂ ਰਿਆਸਤਾਂ ਵਾ ਉਹਨਾਂ ਨੂੰ ਜਿੱਤ ਗਏ, ਵੀ ਫੌਜ ਤਾਂ ਚੱਲ ਤਿਆਰ ਹੀ ਆ, ਵੀ ਚਲੋ ਹੁਣ ਉੱਧਰ ਨੂੰ ਚੱਲਦੇ ਆ। ਜਦੋਂ ਉਸ ਪਾਸੇ ਬਗਾਵਤਾਂ ਲਈ ਫੌਜ ਭੇਜੀ ਗਈ ਤਾਂ ਫੌਜ ਰਾਹ ਜਾਂਦਿਆਂ ਹੀ ਬਹੁਤ ਸਾਰੀਆਂ ਬਿਮਾਰੀਆਂ ਦੇ ਨਾਲ, ਕਠਿਨਾਈਆਂ ਦੇ ਨਾਲ ਮਰ ਗਈ।
ਤੇ ਉਦੋਂ ਬਾਅਦ ਵਿੱਚ ਜਦੋਂ ਉਹਦੇ ਨੇੜੇ ਤੇੜੇ ਪਹੁੰਚੇ, ਉੱਥੇ ਘਾਤਕ ਕਹਿ ਸਕਦੇ ਹਾਂ ਕਿ ਘਾਤ ਲਾ ਲਾ ਕੇ ਉੱਥੋਂ ਦੀ ਫੌਜ ਨੇ ਇਹਨਾਂ ਦਾ ਕਤਲੇਆਮ ਕੀਤਾ, ਬਹੁਤ ਜ਼ਿਆਦਾ ਨੁਕਸਾਨ ਹੋਇਆ। ਕੁੱਲ ਮਿਲਾ ਕੇ ਐਂ ਕਹਿ ਸਕਦੇ ਹਾਂ ਕਿ ਲੱਖਾਂ ਦੀ ਫੌਜ ਹਿਮਾਲਿਆ ਦੇ ਵਾਲੇ ਪਾਸੇ ਪਹਾੜੀ ਰਸਤਿਆਂ ਜਿੱਤਣ ਲਈ ਭੇਜੀ ਸੀ ਤੇ ਮੁੜ ਕੇ ਸਿਰਫ ਸਾਰੇ ਦਸ ਬਾਰਾਂ ਬੰਦੇ ਹੀ ਆਏ ਸੀ। ਮਤਲਬ ਇੰਨਾ ਜ਼ਿਆਦਾ ਫੌਜ ਦਾ ਨੁਕਸਾਨ ਹੋਇਆ। ਇਹਦੇ ਨਾਲ ਵੀ ਕਹਿ ਸਕਦੇ ਹਾਂ ਕਿ Muhammad bin tughlaq ਦੀ ਫੌਜ ਦਾ ਤੇ ਆਰਥਿਕ ਤੌਰ ਤੇ ਬਹੁਤ ਜ਼ਿਆਦਾ ਨੁਕਸਾਨ ਹੋਇਆ ਸੀ। Muhammad bin tughlaq ਨਾ ਪੜ੍ਹਿਆ ਲਿਖਿਆ ਸੀਗਾ, ਹਿਕਮਤ, ਹਿਸਾਬ, ਇਤਿਹਾਸ ਇਹਨਾਂ ਦੇ ਵਿੱਚ ਚੰਗੀ ਮਹਾਰਤ ਰੱਖਦਾ ਵੀ ਸੀ। ਇਸੇ ਕਰਕੇ ਜਦੋਂ ਇਹ ਤਖਤ ਉੱਤੇ ਬੈਠਿਆ ਤਾਂ ਲੋਕਾਂ ਨੂੰ ਬਹੁਤ ਆਸ ਸੀ ਵੀ ਬਦਲਾਅ ਆਊਗਾ, ਵੀ ਇੱਕ ਤਬਦੀਲੀ ਆਊਗੀ। ਜਦੋਂ ਬਦਲਾਅ ਦੀ ਗੱਲ ਕਰਦਾ, ਮੇਰੇ ਖਿਆਲ 'ਚ ਤੁਹਾਨੂੰ ਹਾਸਾ ਆ ਗਿਆ ਹੋਣਾ ਕਿਸੇ ਗੱਲ ਤੇ। ਤਾਂ ਜਦੋਂ ਬਦਲਾਅ ਦੀ ਉਮੀਦ ਸੀ ਤਾਂ ਬਦਲਾਅ ਫਿਰ ਉਦੋਂ ਆਇਆ ਨਹੀਂ ਸੀ, ਇਸ ਤਰੀਕੇ ਦਾ ਬਦਲਾਅ ਆਇਆ ਜੀ ਜਿਹੀਆਂ ਤੁਹਾਨੂੰ ਮੈਂ ਗੱਲਾਂ ਪਹਿਲਾਂ ਦੱਸੀਆਂ। ਇਹ ਚੰਗਾ ਜਰਨੈਲ ਵੀ ਰਿਹਾ ਵਾ। ਇਹਨੇ ਜਦੋਂ ਇਹਦੇ ਪਿਓ ਨੇ ਤਖਤ ਉੱਤੇ ਬੈਠਣਾ ਸੀ ਗਿਆਸੁਦੀਨ ਤੁਗਲਕ ਨੇ, ਉਦੋਂ ਖੁਸਰੋ ਖਾਨ ਦੇ ਖਿਲਾਫ ਬਗਾਵਤ ਕਰਨ ਦੇ ਵਿੱਚ ਇਹਦਾ ਵੀ ਵੱਡਾ ਜ਼ੋਰ ਸੀਗਾ। ਆਪਦੇ ਬਾਪੂ ਨੂੰ ਤਖਤ ਉੱਤੇ ਬਿਠਾਉਣ ਤੇ ਇਹਦਾ ਵੱਡਾ ਰੋਲ ਸੀ। ਤਾਂ ਇਸ ਤੋਂ ਬਾਅਦ ਦੇ ਵਿੱਚ ਗੱਲਬਾਤ ਕਰੀਏ ਕਿ ਇਹਦੀ ਮੌਤ ਕਿਵੇਂ ਹੋਈ। ਜਦੋਂ ਮੌਤ ਹੋਈ ਤਾਂ ਬਾਰੇ ਦੱਸਿਆ ਜਾਂਦਾ ਵੀ ਇਹ ਦੇਵਗਿਰੀ ਵੱਲ ਚੱਲਿਆ ਸੀ, ਕਿਉਂਕਿ ਦੇਵਗਿਰੀ ਬਗਾਵਤ ਹੋ ਗਈ ਸੀ, ਉਹ ਬਗਾਵਤ ਨੂੰ ਕੁਚਲਣ ਲਈ ਚੱਲਿਆ। ਉੱਥੇ ਹੀ ਇਹਨੂੰ ਪਤਾ ਲੱਗਿਆ ਵੀ ਤਗੀ ਖਾਨ ਨੇ ਬਗਾਵਤ ਕਰਤੀ ਆ ਸੂਰਤ ਦੇ ਵਿੱਚ। ਸੂਰਤ ਤੋਂ ਦੇਵਗਿਰੀ ਦੇ ਵਾਲੇ ਪਾਸਾ ਛੱਡ ਕੇ ਇਹਨੇ ਆਪਦਾ ਇੱਕ ਫੌਜ ਮੋੜ ਲਈ ਗੁਜਰਾਤ ਵਾਲੇ ਪਾਸੇ, ਤਾਂ ਕਿ ਸੂਰਤ ਦੀ ਬਗਾਵਤ ਨੂੰ ਨੱਪਿਆ ਜਾਵੇ। ਉੱਥੋਂ ਫਿਰ ਜਿਹੜਾ ਤਗੀ ਖਾਂ ਸਿੰਧ ਪਹੁੰਚ ਗਿਆ ਸੀਗਾ, ਕਿਸੇ ਕੋਲ ਜਾ ਕੇ ਸ਼ਰਨ ਲੈ ਲਈ ਸੀ। ਤੇ ਉਦੋਂ ਰਾਹ ਦੇ ਵਿੱਚ ਇਹ ਲੰਮਾ ਸਫ਼ਰ ਕਰਦਾ ਰਿਹਾ, ਬਿਮਾਰ ਹੋ ਗਿਆ। ਤੇ ਇਹਨੂੰ ਹਕੀਮਾਂ ਨੇ ਆਖਿਆ ਸੀ, ਜਿਵੇਂ ਕਿ ਇਤਿਹਾਸਕਾਰ ਬਰਨੀ ਲਿਖਦਾ ਵੀ ਤੂੰ ਵੀ ਉਸ ਸਮੇਂ ਦੇ ਵੀ ਮੱਛੀ ਨਹੀਂ ਖਾਣੀ, ਹਕੀਮਾਂ ਨੇ ਦੱਸਿਆ ਸੀਗਾ। ਪਰ ਇਹ ਕਹਿੰਦੇ ਮੱਛੀ ਵਗੈਰਾ ਖਾ ਗਿਆ, ਜਿਹਦੇ ਕਰਕੇ ਬਿਮਾਰੀ ਦੀ ਹਾਲਤ ਵਿੱਚ ਵੀ ਤੁਰਦਾ ਰਿਹਾ। ਤੇ ਕਈ ਕਾਰਨ ਰਲ ਗਏ, ਇੱਕ ਤਾਂ ਮੱਛੀ ਖਾਣੀ ਨਹੀਂ ਸੀ, ਉਹ ਖਾ ਗਿਆ ਇਹ, ਇੱਕ ਬਿਮਾਰੀ ਦੀ ਹਾਲਤ 'ਚ ਤੁਰਦਾ ਰਿਹਾ, ਸਫ਼ਰ ਲੰਮਾ ਸੀਗਾ। ਦੱਸਿਆ ਜਾਂਦਾ ਵੀ ਅਠੱਠ ਤੋਂ ਚੌਦਾਂ ਕਿਲੋਮੀਟਰ ਦੂਰ ਕਹਿੰਦੇ ਇੱਕ ਸਥਾਨ ਆ ਸੌਂਦਾ ਨਾਂ ਦਾ ਸਥਾਨ, ਜਿੱਥੇ ਇਹ ਵੀਹ ਮਾਰਚ ਤੇਰਾਂ ਸੌ ਇਕਵੰਜਾ ਈਸਵੀ ਦੇ ਵਿੱਚ Muhammad bin tughlaq ਦੀ ਮੌਤ ਹੋ ਗਈ ਸੀਗੀ। ਸੋ ਦਰਸ਼ਕੋ, ਇਹ ਸੀ Muhammad bin tughlaq, ਜਿਹਨੇ ਕਾਰਨਾਮੇ ਬਹੁਤ ਵੱਡੇ ਵੱਡੇ ਕੀਤੇ, ਕਰੰਸੀ ਚਲਾਈ ਪਰ ਲੋਕਾਂ ਨੇ ਸਾਥ ਨਹੀਂ ਸੀ ਦਿੱਤਾ। ਇਹਦੇ ਮਨਸੂਬੇ ਆਮ ਲੋਕਾਂ ਨਾਲੋਂ ਸੌ ਸਾਲ ਅੱਗੇ ਸੀ, ਜਿਹੜੇ ਕਿ ਉਸ ਸਮੇਂ ਦੇ ਹਾਣ 'ਚ ਫਿੱਟ ਨਾ ਆ ਸਕੇ। ਸੋ ਦਰਸ਼ਕੋ, ਅਗਲੀ ਵਾਰੀ ਨਵਾਂ ਵਿਸ਼ਾ ਲੈ ਕੇ ਮਿਲਦੇ ਹਾਂ। ਮਿਹਰਬਾਨੀ, ਧੰਨਵਾਦ।